ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹਾਂ ਬਰਨਾਲਾ ਜੀ, ਬਰਨਾਲਾ ਟਰੈਕਟਰ ਮੰਡੀ ਦੇ ਵਿੱਚ, ਜੋ ਕਿ ਹਰ ਸੋਮਵਾਰ ਲੱਗਦੀ ਆ। ਤੇ ਅੱਜ ਆਪਾਂ ਤੁਹਾਡੇ ਲਈ ਤਿੰਨ ਟਰੈਕਟਰ ਸੇਲ ਲੈ ਕੇ ਆਏ ਹਾਂ। ਪਹਿਲਾ ਟਰੈਕਟਰ ਹੈਗਾ arjun ਛੇ ਸੌ ਪਚਵੰਜਾ D I side gear ਦੇ ਵਿੱਚ, ਦੂਜਾ ਟਰੈਕਟਰ ਹੈਗਾ sawraj ਅੱਠ ਸੌ ਪੰਜਾਹ F E ਤੇ ਤੀਜਾ ਟਰੈਕਟਰ ਹੈਗਾ sonalika D I ਸੱਠ। ਤੇ ਆਪਾਂ ਸਾਰਿਆਂ ਪਹਿਲਾਂ ਤੁਹਾਨੂੰ sawraj ਅੱਠ ਸੌ ਪੰਜਾਹ ਦਿਖਾਉਣਾ ਜੀ, ਸਵਰਾ arjun ਛੇ ਸੌ ਪੰਜ ਦਿਖਾਉਣਾ ਜੀ। ਸਾਈਡ ਗੇਅਰ ਦੇ ਵਿੱਚ ਪਾਵਰ ਸਟੀਅਰਿੰਗ ਦਾ ਜੀ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਹੈ ਓਰੀਜਨਲ ਹੈ, ਮਿਊਜ਼ਿਕ ਸਿਸਟਮ ਨਾਲ ਹੈ ਜੀ, ਫਾਈਬਰ ਲੱਗੀ ਹੋਈ ਆ, ਸਾਈਡ ਗੇਅਰ ਆ ਜੀ, ਸੋਲਾਂ ਟਾਇਰਾਂ ਦੇ ਵਿੱਚ ਹੈ, ਡੰਡਾ ਹੈ ਨਹੀਂ, ਡਬਲ ਸਮੇਤ ਹੈ ਜੀ, ਡਬਲ ਡਿਸਟ੍ਰੀਬਿਊਟਰ ਦੇ ਵਿੱਚ, ਸਿੰਗਲ ਡਿਸਟ੍ਰੀਬਿਊਟਰ ਹੈ, ਡਬਲ ਹੈ ਨਹੀਂ ਜੀ ਇਹ, ਇਹ ਦੇਖ ਸਕਦੇ ਹੋ। ਉਦੋਂ ਅਗਲਾ ਆਪਾਂ ਹੁਣ ਟਰੈਕਟਰ ਦਿਖਾਉਣਾ sawraj ਅੱਠ ਸੌ ਪਚਵੰਜਾ ਜੀ। ਤੁਸੀਂ ਪਹਿਲਾਂ ਚੈੱਕ ਕਰ ਲਓ arjun ਛੇ ਸੌ ਪੰਜ ਡੀ I, ਜਿਹੜਾ ਮਾਡਲ ਹੈਗਾ ਜੀ ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ। ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ। ਜੱਗੇ ਬੋਸ ਵਾਲੀ ਟਰਬੋ ਲੱਗੇ ਦੇ ਚੈੱਕ ਕਰ ਲਓ ਜੀ, ਜੱਗਾ ਬੋਸ ਨਾਲ ਦੀ ਟਰਬੋ ਲੱਗੀ ਹੋਈ ਆ। ਉਸ ਤੋਂ ਅਗਲਾ sawraj ਅੱਠ ਸੌ ਪਚਵੰਜਾ ਆ ਗਿਆ ਜੀ। ਇਹ ਹੈਗਾ ਜੀ ਦੋ ਹਜ਼ਾਰ ਬਾਈ ਮਾਡਲ ਆ, ਸੱਤ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਨਾਲ ਦੇ ਟਾਇਰ ਨੇ ਜੀ ਇਹਦੇ, ਤੁਹਾਨੂੰ ਆਪਾਂ ਇਹ ਵੀ ਚੈੱਕ ਕਰਾਉਣੇ ਆ। ਬਾਈ ਮਾਡਲ ਹੈ ਜੀ ਇਹ, ਸਾਈਡ ਗੇਅਰ ਦੇ ਵਿੱਚ ਥ੍ਰੀ ਸਪੀਡ ਹੈ ਜੀ ਇਹ। ਟੇਪ ਹੋਈ ਆ ਮਰਗੱਟਾਂ ਦੇ, ਦੇਖ ਸਕਦੇ ਹੋ, ਕੱਲਾ ਯੂ ਵੇਬ ਸਮੇਤ ਹੈ ਜੀ ਇਹਦੇ। ਨਾਲ ਦੇ ਟਾਇਰ ਨੇ ਜੀ ਐਮ ਆਰ ਐਫ ਦੇ ਟਾਇਰ ਨੇ ਚਾਰੇ, ਸਾਰਾ ਓਰੀਜਨਲ ਟਰੈਕਟਰ ਥ੍ਰੀ ਸਪੀਡ ਹੈ ਜੀ। ਤੁਹਾਨੂੰ ਆਪਾਂ ਉਦੋਂ ਵਾਲਾ ਟਰੈਕਟਰ ਦਿਖਾਉਣਾ ਜੀ sonalika D I ਸੱਠ ਇੰਟਰਨੈਸ਼ਨਲ, ਸਾਈਡ ਗੇਅਰ ਦੇ ਵਿੱਚ ਹੈ, ਟੂ ਸਪੀਡ ਹੈ ਜੀ, ਚੌਦਾਂ ਟਾਇਰਾਂ ਦੇ ਵਿੱਚ ਹੈ ਜੀ। D I ਸੱਠ sonalika international side gear ਦੇ ਵਿੱਚ, ਸਿੰਪਲ ਸਟੀਅਰਿੰਗ ਹੈ। ਤੇ ਆਪਾਂ ਤੁਹਾਨੂੰ ਮਾਡਲ ਵੀ ਦੱਸਾਂਗੇ ਤੇ ਰੇਟ ਵੀ ਦੱਸਾਂਗੇ ਟਰੈਕਟਰ ਦਾ। ਚੌਦਾਂ ਟਾਇਰਾਂ ਵਿੱਚ, ਟਾਇਰ ਨਵੇਂ ਨੇ ਬਿਲਕੁਲ, ਮੂਹਰਲੇ ਟਾਇਰ ਘੱਟ ਨੇ ਥੋੜ੍ਹੇ ਜਿਹੇ, ਮਗਰ ਨਵੇਂ ਵਾਂਗੂ ਹੀ ਨੇ। ਤੇ ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ। ਜੇ ਕੋਈ ਵੀਰ ਤਿੰਨ ਟਰੈਕਟਰ ਖਰੀਦਣਾ ਚਾਹਵਾਨ ਹੈ ਤਾਂ ਆਪਾਂ ਤੁਹਾਨੂੰ ਫੋਨ ਨੰਬਰ ਦੱਸ ਦਾਂਗੇ, ਤੁਸੀਂ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਪਹਿਲਾਂ sonalika sawraj ਅੱਠ ਸੌ ਪੰਜਾਹ ਐਫ ਈ ਦੋ ਹਜ਼ਾਰ ਬਾਈ ਮਾਡਲ ਤੇ arjun ਦੋ ਹਜ਼ਾਰ ਤੇਰਾਂ ਮਾਡਲ ਤੇ ਦੋ ਹਜ਼ਾਰ ਦਸ ਮਾਡਲ ਸੋਨਾਲੀਕਾ। ਧੰਨਵਾਦ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ।